ਲਓ ਜੀ, ਆਹ ਟਰੈਕਟਰ ਆਏ ਨਾ ਨਵੇਂ ਆਏਗਾ ਸੋਲਾਂ ਲੱਖ ਪੰਤਾਲੀ ਹਜ਼ਾਰ ਦਾ ਕਰਤਾਰ ਟਰੈਕਟਰ। ਤੇ ਇੱਧਰ ਵੀ ਕਰਤਾਰ ਆ ਨੀਲੇ ਰੰਗ 'ਚ, ਕਰਤਾਰ ਗਲੋਬਲ ਟਰੈਕ ਉਨਾਹਠ ਛੱਤੀ ਫੋਰ ਬਾਈ ਫੋਰ ਹੈ। ਨਵੇਂ ਮਾਡਲ ਆਈ ਜਾਂਦੇ ਹਨਾ ਟਰੈਕਟਰਾਂ ਦੇ। ਆਹ ਇਹ ਕਰਤਾਰ ਪੰਤਾਲੀ ਛੱਤੀ ਫੋਰ ਬਾਈ ਫੋਰ, ਇਹਦਾ ਕਹਿੰਦੇ ਕਿਰਲੋਸਕਰ ਇੰਜਣ ਆ। ਉਧਰ ਢੋਲ ਵਾਲਿਆਂ ਨੇ ਗਰਦ ਕੱਢਤੀ, ਹੋ ਜਾਂਦੇ ਸਾਹਮਣੇ। ਢੋਲ ਵੱਜਦੇ ਤੁਰੇ ਜਾਂਦੇ ਆ। ਤੇ ਇੱਧਰ ਕਰਤਾਰ ਵਾਲਿਆਂ ਦਾ ਸੁਪਰ ਸੀਡਰ ਹੈਗਾ ਸਾਹਮਣੇ ਖੜਾ। ਇੱਧਰ ਕਰਤਾਰ ਹੈ ਕੰਬਾਈਨ ਚਾਰ ਹਜ਼ਾਰ, ਕਰਤਾਰ ਚਾਰ ਹਜ਼ਾਰ ਕੰਬਾਈਨ ਹੈ। ਬਿਲਿੰਗ ਫਾਰਮ ਸਿਮਰਨ ਬਿਲਿੰਗ ਵਾਲਿਆਂ ਦਾ ਟਰਾਲਾ ਖੜਾ ਗਾ। ਸ਼ੋਆਂ ਸ਼ੂਆਂ ਜੀਆਂ ਪੂਰੀਆਂ ਲੱਗੀਆਂ ਸਾਈਡਾਂ ਤੇ।
ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ।
ਕੁੱਕੜ ਆ, ਤੁਹਾਨੂੰ ਟਾਇਰ ਦਿਖਾਉਣਾ।
ਅੱਛਾ, ਟਾਇਰ ਠੀਕ ਹੈ। ਇਹ ਬਾਈ ਆਪਾਂ ਨੂੰ ਯੂਟਿਊਬਰ ਹੈ ਇਹ, ਤੇ ਆਪਾਂ ਨੂੰ ਨਾ ਇਹ ਟਾਇਰ ਦਿਖਾ ਕੇ ਲਿਆਊਗਾ ਅੱਜ।
ਖਰੀਦ ਲਿਆ ਬਾਈ ਆਪਾਂ ਇਹ, ਕਿਸੇ ਤੋਂ ਨਹੀਂ ਖਰੀਦਿਆ ਗਿਆ ਤੇਰੇ ਬਾਈ ਨੇ।
ਇਹ ਕਹਿੰਦਾ ਆਪਾਂ ਟਾਇਰ ਖਰੀਦ ਲਿਆ।
ਬਾਰਾਂ ਹਜ਼ਾਰ ਮੰਨ ਯਾਰ ਵੀ ਜੇ ਸਵਾ ਕੁਆਂਟਲ ਦਾ ਵੀ ਹੋਇਆ।
ਆਹ ਦੇਖ ਟਾਇਰ ਘੱਟੋ ਘੱਟ ਦਸ ਫੁੱਟ ਉੱਚਾ ਨਾ। ਕਿੰਨਾ ਕੁ ਉੱਚਾ ਗਾ ਇਹ?
ਇਹ ਤਾਂ ਹੋਊ ਜ਼ਿਆਦਾ ਦਸ ਗਿਆਰਾਂ ਫੁੱਟ, ਪੰਦਰਾਂ ਫੁੱਟ ਹੀ ਹੋਊ।
ਬਹੁਤ ਉੱਚਾ ਹੈ ਨਾ। ਇਹ ਕਾਹਦੇ ਪੈਂਦਾ ਗਾ?
ਪਤਾ ਨਹੀਂ ਪੈਂਦਾ ਪੁੰਦਾ ਦਾ ਕਾਹਦੇ, ਰੁਪਈਆ ਪੰਜਾਹ ਹਜ਼ਾਰ ਦਾ ਪੈਂਚਰ ਲੱਗਦਾ ਜੀ।
ਬਾਈ ਕਹਿੰਦਾ ਪੈਂਦਾ ਪੁੰਦਾ ਦਾ ਪਤਾ ਨਹੀਂ ਕਾਹਦੇ, ਕਿ ਪੰਜਾਹ ਹਜ਼ਾਰ ਦਾ ਪੈਂਚਰ ਹੀ ਲੱਗਦਾ ਇਕੱਲਾ। ਨੇੜੇ ਹੋ ਕੇ ਦਿਖਾ ਦਿੰਦੇ ਆ ਮਾੜਾ ਜਿਹਾ। ਦੇਖ ਵਿੱਚ ਵਿੱਚੋਂ ਦੇਖ ਕਿੱਡਾ ਚੌੜਾ ਹੈਗਾ। ਇਹ B K B K T ਦਾ ਟਾਇਰ ਹੈਗਾ। ਤੇ ਇੱਧਰ ਵੀ ਸਾਰੇ ਬੀ ਕੇ ਟੀ ਦੇ ਟਾਇਰ ਨੇ। ਆਹ ਦੇਖੋ ਤੁਸੀਂ ਬੀ ਕੇ ਟੀ ਦੇ ਸਾਰੇ ਟਾਇਰ, ਸਾਰੇ ਸਾਈਜ਼ ਹੀ ਹੈ, ਵੱਡਾ ਵੀ ਹੈ, ਸਭ ਤੋਂ ਵੱਡਾ ਵੀ ਹੈ, ਸਭ ਤੋਂ ਛੋਟਾ ਵੀ ਹੈ ਬੀ ਕੇ ਟੀ ਦਾ ਟਾਇਰ। ਸਟਾਲ ਲੱਗੀ ਹੋਈ ਹੈ ਬੀ ਕੇ ਟੀ ਵਾਲਿਆਂ ਦੀ।